ਮਕਸਦ ਇਹੀ ਹੈ ਜੀ, ਇਹ ਲੋਕ ਜਿਹੜੇ ਅੱਜ ਵੀ ਬੇਰੁਜ਼ਗਾਰ ਖੜ੍ਹੇ ਆ ਤੇ ਇਹ ਕਿਹੜਾ ਲੇਬਰ ਡੇ ਹੈ? ਮੇਰਾ ਤਾਂ ਸਵਾਲ ਹੈ, ਮਜ਼ਦੂਰ ਦਿਵਸ ਦਾ ਮਤਲਬ ਇਹ ਹੋਣਾ ਚਾਹੀਦਾ ਵੀ ਉਸ ਦਿਨ ਘੱਟੋ ਘੱਟ ਮਜ਼ਦੂਰ ਹੈਗਾ ਉਹ ਆਪਣੀ ਦਿਹਾੜੀ ਤੋਂ, ਆਪਣੇ ਰੁਜ਼ਗਾਰ ਤੋਂ ਭੁੱਖਾ ਨਾ ਹੋਵੇ। ਇਹ ਤਾਂ ਪੋਸੀਬਲ ਹੈ ਨਾ ਇੱਕ ਦਿਨ ਪੰਜਾਬ ਆਪਣੇ ਸਾਰੇ ਸਾਲ ਦੇ ਵਿੱਚ। ਤੇ ਅਸੀਂ ਨਾਮ ਤੇ ਇਹਨਾਂ ਦੇ ਤੇ ਦਿਨ ਮਨਾ ਰਹੇ ਹਾਂ, ਅਫਸਰ ਲੋਕ ਜਿਹੜੇ ਹੈਗੇ ਛੁੱਟੀ ਮਨਾ ਰਹੇ ਆ, ਉਹ ਸਭ ਆਪਣਾ ਇੰਜੋਏ ਕਰ ਰਹੇ ਆ ਕਿਉਂਕਿ ਇਹ ਲੇਬਰ ਡੇ ਹੈ ਤੇ ਲੇਬਰ ਆ ਖੜ੍ਹੀ ਹੈ। ਇਹ ਕਿਹੜਾ ਲੇਬਰ ਡੇ? ਮੈਂ ਤਾਂ ਸਵਾਲ ਲੈ ਕੇ ਆਇਆ, ਮੈਂ ਇਹਨਾਂ ਨੂੰ ਦੱਸਣ ਵਾਸਤੇ ਆਇਆ ਕਿ ਤੁਸੀਂ ਕੌਣ ਹੋ, ਤੁਸੀਂ ਪਾਵਰ ਹੋ, ਸਭ ਕੁਝ ਤੁਹਾਡੇ ਕੋਲੇ ਹੈ। ਇਸ ਦੇ ਬਾਵਜੂਦ ਵੀ ਮੁੱਠੀ ਭਰ ਲੋਕ ਜਿਹੜੇ ਹੈਗੇ ਆ ਉਹ ਤੁਹਾਡਾ ਸ਼ੋਸ਼ਣ ਕਰਕੇ ਹਰ ਤਰੀਕੇ ਨਾਲ ਤੁਹਾਡੇ ਨਾਂ ਦੇ ਦਿਨ ਵੀ ਮਨਾਉਣ ਕੇ ਉਹ ਆਪਦੀਆਂ ਇੰਜੋਏ ਕਰਦੇ, ਆਪਦੀਆਂ ਫੈਮਲੀਆਂ 'ਚ ਬੈਠੇ, ਅੱਜ ਕੰਮ ਛੱਡ ਕੇ ਬੈਠੇ ਕਿਉਂਕਿ ਮਜ਼ਦੂਰ ਡੇ ਹੈ ਤੇ ਮਜ਼ਦੂਰ ਆ ਖੜ੍ਹਾ। ਤੇ ਮੇਰਾ ਬਹੁਤ ਵੱਡਾ ਸਵਾਲ ਹੈ ਸਰਕਾਰ ਨੂੰ ਵੀ, ਪੁਰਾਣੀਆਂ ਸਰਕਾਰਾਂ ਨੂੰ ਵੀ, ਪੂਰੇ ਦੇ ਪੂਰੇ ਸਿਸਟਮ ਨੂੰ ਵੀ, ਵੀ ਇਹ ਲੋਕ ਹੈ ਜਿਨ੍ਹਾਂ ਦੇ ਸਿਰ ਤੇ ਸਾਰਾ ਕੁਝ ਖੜ੍ਹਾ ਹੈ। ਅੱਜ ਇਹ ਨਾ ਹੋਣ ਤੇ ਕਿੱਥੇ ਕਿਹੜੀ ਤਰੱਕੀ ਹੋਵੇ? ਪਰ ਤਰੱਕੀ ਤਾਂ ਤੁਸੀਂ ਕਰਨੀ ਹੀ ਨਹੀਂ, ਤੁਸੀਂ ਤਾਂ ਆਪਣੇ ਘਰ ਭਰਨੇ। ਅੱਜ ਪੰਜਾਬ ਦੇ ਵਿੱਚ ਕੋਈ ਐਸਾ ਡਿਵੈਲਪਮੈਂਟ ਵਰਕ ਨਹੀਂ ਹੋ ਰਿਹਾ ਜਿਹਦੇ ਤੇ ਕੋਈ ਕਿਸੇ ਨੂੰ ਰੁਜ਼ਗਾਰ ਮਿਲਦਾ ਹੋਵੇ, ਉੱਪਰਲਾ ਵੀ ਥੱਲੇ ਲੈਵਲ ਦਾ ਵੀ। ਤਾਂ ਸਾਰੇ ਜਿਹੜੇ ਹਾਲਾਤ ਮਾੜੇ ਆ। ਤੇ ਇਹ ਮਜ਼ਦੂਰ ਦਿਵਸ ਤੇ ਮੈਂ ਤਾਂ ਸਵਾਲ ਲੈ ਕੇ ਆਇਆ, ਸੁਨੇਹਾ ਤਾਂ ਇਹਨਾਂ ਨੂੰ ਇਹ ਕਿਹਾ ਕਿ ਜਾਗਦੇ ਹੋਏ ਵੋਟ ਪਾਓ, ਵੋਟ ਦੀ ਤਾਕਤ ਬਹੁਤ ਵੱਡੀ ਹੈ, ਵੱਧ ਤੋਂ ਵੱਧ ਵੋਟ ਪਾਓ ਔਰ ਜੋ ਮੌਜੂਦਾ ਸਿਸਟਮ ਹੈ ਉਹਨੂੰ ਸਾਰਿਆਂ ਨੂੰ ਨਕਾਰਦੇ ਹੋਏ ਉਹਨਾਂ ਲੋਕਾਂ ਨੂੰ ਚੁਣੋ ਜਿਹੜਿਆਂ ਤੇ ਅਜੇ ਤੱਕ ਕੋਈ ਛੱਟੇ ਨਹੀਂ। ਆਪਾਂ 2 ਸਾਲ ਪਹਿਲਾਂ ਇਹੀ ਕੀਤਾ ਸੀ, ਪਰ ਉਹ ਬੰਦੇ ਜਿਹੜੇ ਹੈਗੇ ਆ ਉਹਨਾਂ ਨੇ ਅੱਜ ਦੂਜਿਆਂ ਨੂੰ ਚੰਗਾ ਸਾਬਤ ਕਰਨਾ ਸ਼ੁਰੂ ਕਰ ਦਿੱਤਾ ਹੈ। ਤੋ ਇਸ ਕਰਕੇ ਜਾਗੋ, ਆਪਾਂ ਨੂੰ ਇਹ ਜੂਠੇ ਭਾਂਡੇ ਮਾਂਜਦੇ ਰਹਿਣਾ ਪਊਗਾ ਜਿੰਨਾ ਚਿਰ ਕੋਈ ਤੁਹਾਡੇ ਭਾਂਡੇ ਕੰਮ ਦੇ ਨਹੀਂ ਆਉਣਗੇ। ਨਵੇਂ ਲੋਕ ਐ, ਅਸੀਂ ਸਾਡੇ ਵਰਗੇ ਲੋਕ ਵੀ ਫਿਰਦੇ ਆ, ਪਰ ਅਬ ਜਾ ਕੇ ਮੈਂ ਕਦੇ ਨਹੀਂ ਕਿਹਾ ਕਿ ਸਾਨੂੰ ਵੋਟ ਕੀਤੀ ਜਾਵੇ। ਮੈਂ ਕਹਿੰਦਾ ਇਹਨਾਂ ਨੂੰ ਵੋਟ ਨਾ ਕਰੋ, ਫਿਰ ਜਾ ਕੇ ਵੋਟ ਪਾਓਗੇ ਤਾਂ ਹੋ ਸਕਦਾ ਵੋਟ ਸਾਡੇ ਵਰਗੇ ਲੋਕਾਂ ਕੋਲ ਆ ਕੇ ਕੋਈ ਚੰਗਾ ਉਹਦਾ ਆਉਣ ਵਾਲੇ ਸਮੇਂ 'ਚ ਇਹੋ ਜਿਹਾ ਪਲੇਟਫਾਰਮ ਬਣੇ ਕਿ ਜਿਹੜਾ ਪੰਜਾਬ ਨੂੰ ਬਚਾਉਣ ਵਾਸਤੇ ਆ ਜਿਹੜੇ ਵੀ ਹੁਣ ਤੱਕ ਦੇ ਮੌਜੂਦਾ ਜਿਹੜੇ ਲੁਟੇਰੇ ਆ ਇਹਨਾਂ ਤੋਂ ਬਚਾਉਣ ਵਾਸਤੇ ਕੋਈ ਆਮ ਘਰਾਂ ਵਿੱਚੋਂ ਗੈਰ ਰਾਜਨੀਤਿਕ ਲੋਕਾਂ 'ਚ ਉੱਠ ਕੇ ਕੋਈ ਇਹੋ ਜਿਹਾ ਫਰੰਟ ਬਣ ਜਾਵੇ ਜਿਹੜਾ ਪੰਜਾਬ ਦੀ ਗੱਲ ਕਰੇ। ਇੱਥੇ ਤਾਂ ਹੁਣ ਤੱਕ ਦਿੱਲੀ ਦੇ ਦੱਲੇ, ਦਿੱਲੀ ਦੇ ਗੁਲਾਮ, ਰਾਜਨੀਤਿਕ ਦੱਲੇ, ਜੋ ਦਲ ਬਦਲੀਆਂ ਹੋ ਰਹੀਆਂ, ਉਹਦੇ ਨਾਲ ਇਹਨਾਂ ਨੂੰ ਦੱਲੇ ਨਾ ਕਹਾਂਗੇ ਤਾਂ ਹੋਰ ਕੀ ਕਹਾਂਗੇ? ਮੇਰਾ ਸਵਾਲ ਹੈ ਕਿ ਦੱਲੇ ਨਹੀਂ ਤਾਂ ਹੋਰ ਕੌਣ ਦੱਲੇ ਹੁੰਦੇ ਆ? ਉਹ ਦੱਲੇ ਨਹੀਂ ਹੁੰਦੇ ਜਿਹੜੇ ਸਰੀਰਾਂ ਦੇ ਸੌਦੇ ਕਰਦੇ, ਉਹਨਾਂ ਦੀ ਤਾਂ ਕੋਈ ਮਜਬੂਰੀਆਂ ਹੋਣਗੀਆਂ। ਇਹ ਦੱਲੇ ਆ ਜਿਨ੍ਹਾਂ ਨੇ ਆਪਣੀ ਮਾਂ ਧਰਤੀ ਵੇਚੀ ਹੈ, ਧਰਤੀ ਜਿਹੜੀ ਹੈਗੀ ਗਹਿਣੇ ਰੱਖਤੀ, ਕਿਸੇ ਪਾਸੇ ਛੱਡੀ ਕਿਸੇ ਪਾਸੇ ਨਹੀਂ। ਔਲਾਦਾਂ ਸਾਡੀਆਂ ਜਿਹੜੀਆਂ ਨਸ਼ਿਆਂ ਤੇ ਲਾਤੀਆਂ, ਧਰਤੀ ਨਸ਼ੇ ਤੇ ਲਾਈ ਹੋਈ ਹੈ। ਤੇ ਇਹ ਰਾਜਨੀਤਿਕ ਦੱਲੇ ਜਿਹੜੇ ਹੈਗੇ ਆ ਇਹਨਾਂ ਨੂੰ ਨਕਾਰਨ ਦਾ ਟਾਈਮ ਹੈ। ਬੇਨਤੀ ਹੈ ਕਿ ਸਾਰੇ ਦੇ ਲੋਕ ਜਿਹੜੇ ਸੁਣ ਰਹੇ ਆ ਬਿਲਕੁਲ ਵੀ ਇਹਨਾਂ ਪੰਜੇ ਦੇ ਪੰਜੇ ਚੀਜ਼ਾਂ ਨੂੰ ਵੋਟ ਨਾ ਪਾਉਣ। ਆਉਣ ਵਾਲੇ ਦਿਨ ਜਾਗੋ ਤੇ ਆਪਦੇ ਜਾਗਦੇ ਹੋਏ ਵੋਟ ਦੇ ਅਧਿਕਾਰ ਦੀ ਪੂਰੀ ਦੀ ਪੂਰੀ ਵਰਤੋਂ ਕਰੋ ਤਾਂ ਕਿ ਜਿਹੜਾ ਕੋਈ ਚੇਂਜ ਜਿਹੜੀ ਆਉਣ ਵਾਲੇ ਸਮੇਂ 'ਚ ਆਪਾਂ ਸੋਚੀਏ ਜੇ ਬਾਬੇ ਨਾਨਕ ਦੀ ਧਰਤੀ ਹੈ, ਗੁਰੂਆਂ ਪੀਰਾਂ ਦਾ ਹੱਥ ਤੋਂ ਹਮੇਸ਼ਾ ਗਰੀਬ ਤੇ ਰਹਿੰਦਾ, ਤਾਂ ਹੀ ਅਜੇ ਹਾਲਾਤ ਠੀਕ ਨੇ। ਮੈਂ ਦੱਸ ਕੇ ਹਟਿਆ ਯੂਪੀ ਵਰਗੀ ਸਟੇਟਾਂ ਵਿੱਚ ਕੀ ਹਾਲ ਹੈ ਤੇ ਵੋਟ ਪਾਉਣ ਦਾ ਅਧਿਕਾਰ ਵੀ ਤਕਰੀਬਨ ਖੋਹ ਲਿਆ ਗਿਆ। ਇਸ ਕਰਕੇ ਇਸ ਤੋਂ ਪਹਿਲਾਂ ਕਿ ਸਾਡੇ ਇਹ ਚੀਜ਼ਾਂ ਵਾਪਰ ਜਾਣ, ਆਪਾਂ ਜਾਗੀਏ ਤੇ ਜਾ ਕੇ ਵੋਟ ਪਾਈਏ।
ਸੇਖੋਂ ਸਾਹਿਬ, ਲੇਬਰ ਐਕਟ ਤੈਅ ਹੈ, ਮਜ਼ਦੂਰੀ ਵੀ ਤੈਅ ਹੈ, ਨਰੇਗਾ ਸਕੀਮ ਵੀ ਕਹਿੰਦੀ ਹੈ ਸਰਕਾਰ ਅਸੀਂ ਦਿੰਦੇ ਹਾਂ, ਰੁਜ਼ਗਾਰ ਦਿੰਦੇ ਹਾਂ, ਪਰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ, 1 ਮਈ ਨੂੰ ਛੁੱਟੀ ਤਾਂ ਕਰ ਦਿੱਤੀ ਗਈ, ਪਰ ਉਹਦੇ ਪ੍ਰਤੀ ਚਾਹੇ ਹੈਲਥ ਦਾ ਇਸ਼ੂ ਹੋਵੇ, ਚਾਹੇ ਇਹਨਾਂ ਦੇ ਗਰੀਬ ਲੋਕਾਂ ਦੀ ਦਿਹਾੜੀ ਨਿਸ਼ਚਿਤ ਦੀ ਗੱਲ ਕੀਤੀ ਹੋਵੇ, ਤਾਂ ਉਹ ਤਾਂ ਕੋਈ ਮਿਲਦੀ ਨਹੀਂ ਹੈਗੀ।
ਇਹਨਾਂ ਦੇ ਤਾਂ ਪਿੱਠ ਤੇ ਬਹੁਤ ਵੱਡੇ ਛੁਰਾ ਮਾਰਿਆ ਹੈ ਇਸ ਜਮਾਤ ਦੇ ਤਾਂ। ਮੈਂ ਅੱਗੇ ਕਹਿ ਕੇ ਹਟਿਆ, ਲੀਡਰਸ਼ਿਪ ਖਤਮ ਹੋ ਗਈ ਮਜ਼ਦੂਰਾਂ ਦੇ ਵਿੱਚੋਂ, ਉਹਨਾਂ ਨੂੰ ਅੱਡ ਕਰ ਲਿਆ, ਹੁਣ ਇਹਨਾਂ ਦੇ ਲੀਡਰ ਨਹੀਂ ਹੈਗੇ। ਅੱਗੇ ਬਹੁਤ ਵੱਡੀ ਤਾਕਤ ਸੀ ਇਹਨਾਂ ਦੇ ਝੰਡਿਆਂ ਦੀ। ਅੱਜ ਜਦੋਂ ਕਿਸਾਨੀ ਕਾਨੂੰਨ ਆਏ ਹੈ, ਉਹਨਾਂ ਦਿਨਾਂ ਦੇ ਵਿੱਚ ਇਹਨਾਂ ਦੇ ਜਿਹੜੇ ਖਿਲਾਫ ਕਾਨੂੰਨ ਸੀ ਸਾਰੇ ਜਿਹੜੇ ਹੈਗੇ ਇਹਨਾਂ ਨੇ ਉਹ ਪਾਸ ਕਰ ਲਏ ਆ। 12 ਘੰਟੇ ਦੀ ਲੇਬਰ ਵਾਲਾ ਆ ਸਾਰਾ ਆਪਣੇ ਵਾਲਾ ਚੀਫ ਮਿਨਿਸਟਰ ਜਿਹੜਾ ਹੈਗਾ ਸਾਰਾ ਕੁਝ ਐਗਰੀ ਕਰਕੇ ਆਏ ਵੀ ਲੋਕ ਨੇ ਇਹ, ਇਹਨਾਂ ਨੇ ਕਦੇ ਕੋਈ ਆਵਾਜ਼ ਉਠਾਈ ਹੈ? ਬਾਕੀ ਜਿਹੜੀਆਂ ਤੁਸੀਂ ਗੱਲਾਂ ਕਰਦੇ ਹੋ, ਅੱਜ ਇਹ ਮਜ਼ਦੂਰ ਦਿਵਸ ਤਾਂ ਉਹਨਾਂ ਵਾਸਤੇ ਹੈ ਜਿਹੜੇ ਕੋਈ ਮਤਲਬ ਪਹਿਲਾਂ ਹੀ ਐਡਮਿਨਿਸਟ੍ਰੇਸ਼ਨ ਦੇ ਵਿੱਚ ਬੈਠ ਕੇ ਜਾਂ ਕੋਈ ਹੋਰ ਆਪਣੀ ਜ਼ਿੰਦਗੀ ਨੂੰ ਇੰਜੋਏ ਕਰ ਰਹੇ ਆ। ਤੇ ਇਹਨਾਂ ਦੇ ਤਾਂ ਅਧਿਕਾਰ ਨਰੇਗਾ ਦੇ ਜਿਹੜੇ ਹੈਗੇ ਆ, ਨਰੇਗਾ ਦੇ ਵਿੱਚ ਈਵਨ ਛੋਟਾ ਕਿਸਾਨ ਵੀ ਜਿਹੜਾ ਹੈਗਾ ਉਹ ਆਪਣੀ ਮਜ਼ਦੂਰੀ ਆਪਣੇ ਖੇਤ ਵਿੱਚ ਕਰਕੇ ਉਹ ਲੈ ਸਕਦਾ, ਉਹ ਜਾਗਰਤੀ ਨਹੀਂ ਆਉਣ ਦਿੰਦੇ। ਹੁਣ ਵੀ ਜਿਹੜੀਆਂ ਨਰੇਗਾ ਦੀਆਂ ਜਿਹੜੇ ਫੰਡ ਆਉਂਦੇ ਆ, ਉਹਦਾ ਬਹੁਤ ਵੱਡਾ ਹਿੱਸਾ ਸ਼ਾਇਦ 80% ਤੋਂ ਵੀ ਵੱਧ ਉਹ ਚੋਰਾਂ ਉਚੱਕਿਆਂ ਦੀ ਤਨਖਾਹਾਂ ਤੇ ਜਾਂਦਾ। ਜਿਹੜੇ ਚੇਅਰਮੈਨ ਲਾਏ ਹੁੰਦੇ ਆ, ਕੋਈ ਹੋਰ ਜ਼ਿਲ੍ਹਾ ਸਮਤੀਆਂ ਪਰਿਸ਼ਦਾਂ ਦੇ, ਉਹ ਨਰੇਗਾ ਦਾ ਪੈਸਾ ਉੱਥੇ ਤਨਖਾਹਾਂ ਦੇ ਰੂਪ 'ਚ ਜਾ ਰਿਹਾ ਤੁਹਾਡਾ। ਇਹ ਸੱਚ ਜਿਹੜੇ ਹੈਗੇ ਆ ਇਹ ਪਤਾ ਹੋਣੇ ਚਾਹੀਦੇ ਲੋਕਾਂ ਨੂੰ ਵੀ ਤੁਹਾਡੇ ਨਾਲ ਕਿੱਥੇ ਕਿੱਥੇ ਧੱਕਾ ਹੋ ਰਿਹਾ। ਤੁਹਾਡੇ ਨਾਂ ਤੇ ਤਾਂ ਜਿਹੜੀ ਚੀਜ਼ ਆਉਂਦੀ ਹੈ ਉਹ ਵੀ ਲੁੱਟ। ਜਿਹੜੀ ਆ ਕਣਕ ਦੀ ਗੱਲ ਆ, ਹੁਣ ਇੱਕ ਟ੍ਰੇਨ ਆਪਾਂ ਫੜ ਕੇ ਹਟੇ ਕੁਝ ਦਿਨ ਪਹਿਲਾਂ, ਉਹ ਕਣਕ ਜਿਹੜੀ ਹੈਗੀ ਆ PDS scheme ਰਾਹੀਂ ਜਾਂ ਤਾਂ ਮਜ਼ਦੂਰ ਨੂੰ, ਗਰੀਬ ਨੂੰ ਜਾਣੀ ਹੈ ਜਾਂ ਸਕੂਲਾਂ ਦੇ ਵਿੱਚ ਬੱਚਿਆਂ ਵਾਸਤੇ ਜਾਣੀ ਹੈ। ਜਿਹੜੀ 8 ਕਿਲੋ ਤਾਂ ਪਹਿਲਾਂ ਘੱਟ ਹੈ, ਉਹਦੇ ਵਿੱਚ 55,000 ਬੋਰੀ ਤੱਕ ਗਈ ਹੈ, ਉਹੋ ਜਿਹੀਆਂ 800 ਟ੍ਰੇਨਾਂ ਹੋਰ ਜਾਣੀਆਂ ਤੇ ਪਹਿਲਾਂ 8 ਕਿਲੋ ਘੱਟ ਹੈ ਤੇ ਬਾਕੀ 42 43 ਕਿਲੋ ਕੀ ਹੈ ਇਹ ਨਹੀਂ ਪਤਾ। ਉਹਦੇ 'ਚ ਫੂਸ ਹੈਗਾ, ਉਹਦੇ 'ਚ ਪੱਥਰ ਪਾਇਆ ਹੋਇਆ, ਉਹਦੇ 'ਚ ਮਿੱਟੀ ਪਾਈ ਹੋਈ ਹੈ ਔਰ ਸਿੱਧੀ ਉੱਥੇ ਪਹੁੰਚਣੀ ਹੈ। ਉਹ 20 ਕਿਲੋ ਜੇ ਕਿਸੇ ਨੂੰ ਘਰ ਦੇਣੀ ਹੈ ਤਾਂ ਪੰਜ ਘਰਾਂ ਨੂੰ ਕੁਆਂਟਲ ਦੇ ਦਿੰਦੇ ਆ ਦੋ ਗੱਟੇ। ਜਦੋਂ ਖੋਲ੍ਹਣਗੇ ਤੇ ਉਹ ਕਿਹਦੇ ਕੋਲ ਸ਼ਿਕਾਇਤ ਕਰਨ ਜਾਣਗੇ, ਕੀ ਨਿਕਲੂਗਾ ਉਹਦੇ ਵਿੱਚੋਂ? ਤੇ ਇਸ ਕਰਕੇ ਐਡਾ ਵੱਡਾ ਜ਼ੁਲਮ ਜਿਹੜਾ ਹੈਗਾ ਹਰ ਰੂਪ ਦੇ ਵਿੱਚ ਸਰਕਾਰਾਂ, ਸੈਂਟਰ ਦੀਆਂ ਸਰਕਾਰਾਂ ਰਲ ਕੇ ਕਰ ਰਹੀਆਂ ਆ। ਪਨ ਗ੍ਰੇਨ ਮਹਿਕਮਾ ਜਿਹੜਾ ਤੁਹਾਡੇ ਫੂਡ ਸਪਲਾਈ ਦਾ ਪੰਜਾਬ ਦਾ ਹੈਗਾ, ਇਹ FCI ਨਾਲ ਰਲ ਕੇ ਇਹ ਜਿਹੜੀ ਇਹਨਾਂ ਨੇ ਇਹ ਠੱਗੀ ਜਿਹੜੀ ਆਪਣੇ ਕੋਲ ਨਸ਼ਰ ਹੋ ਗਈ, ਆਪਾਂ ਫੜ ਲਈਏ ਜਾ ਕੇ, ਇਹਦਾ ਕੌਣ ਪੁੱਛਦਾ? ਪਰ ਉਹਦਾ ਕਿਉਂਕਿ ਮੈਂ ਖੁਦ ਮੇਰੇ ਵੱਲੋਂ ਪਰਚਾ ਦਰਜ ਹੈ, ਅਸੀਂ ਉਹਨਾਂ ਦੀ ਬਹੁਤ ਦੂਰ ਤੱਕ ਜਾਵਾਂਗੇ ਔਰ ਆਉਣ ਵਾਲੇ ਸਮੇਂ 'ਚ ਹੋ ਸਕਦਾ ਉਸ ਦਿਨ ਤੋਂ ਬਾਅਦ ਪੰਜਾਬ 'ਚ ਇੱਕ ਮੈਸੇਜ ਗਿਆ ਹੋਇਆ, ਸ਼ਾਇਦ ਥੋੜ੍ਹਾ ਬਹੁਤ ਇਹ ਸ਼ਰਮ ਕਰ ਰਹੇ ਹੋਣ, ਪਰ ਉਮੀਦ ਕੋਈ ਨਹੀਂ ਕਿਉਂਕਿ ਬਹੁਤ ਹੀ ਬੇਸ਼ਰਮੀ ਦੇ ਨਾਲ ਇਹ ਲੁੱਟਣ ਲੱਗੇ ਹੋਏ ਆ।
ਇੱਕ ਦਲਵੀਰ ਗੋਲਡੀ ਨੇ।